ਪ੍ਰੈਸ਼ਰ ਚੇਂਜ ਕਰ ਲੈਣਾ। ਦੇਖੋ, ਪਹਿਲਾਂ ਜਿੱਕਾ ਪ੍ਰੈਸ਼ਰ ਆ, ਹੁਣ ਇਹਨੂੰ ਆਪਾਂ ਇਦਾਂ ਕਰ ਲੈਣੀ ਹੈ। ਉਹਦਾ Washer ਆ ਤੇ ਤੁਹਾਨੂੰ ਪਹਿਲਾਂ ਓਪਨ ਕਰਕੇ ਦਿਖਾਉਣੇ ਆ। ਜੀ ਆਪਾਂ ਪ੍ਰੋਪਰ ਕਨੈਕਟ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਤੁਹਾਨੂੰ ਬਹੁਤ ਹੀ ਵਧੀਆ ਚੀਜ਼ ਦਿਖਾਉਣ ਲੱਗੇ ਆ ਜਿਹੜੀ ਹਰੇਕ ਘਰ ਦੇ ਵਿੱਚ ਯੂਜ਼ ਹੋਣ ਵਾਲੀ ਆ ਹਨਾ। ਆਪਾਂ ਲੈ ਕੇ ਆਏ ਆ Car Washer. ਆ ਦੇਖੋ, Khaitan ਕੰਪਨੀ ਦਾ ਹੈਗਾ ਇਹ, Khaitan ਕੰਪਨੀ ਹੈ, ਉਹਦਾ Washer ਆ। ਤੇ ਤੁਹਾਨੂੰ ਪਹਿਲਾਂ ਓਪਨ ਕਰਕੇ ਦਿਖਾਉਣੇ ਆ। ਆਪਾਂ ਆਪਣੀ ਜਿਹੜੀ ਗੱਡੀ ਆ ਸਵਿਫਟ, ਉਹ ਧੋਵਾਂਗੇ। ਫੋਰਚੂਨਰ ਆਪਾਂ ਕੱਲ੍ਹ ਧੋ ਲਈ ਸੀਗੀ। ਆ ਦੇਖੋ, ਇਹ 'ਚ ਕੀ ਕੀ ਸਮਾਨ ਮਿਲਦਾ ਆ। ਆਪਾਂ ਨਾਲ ਸਪੈਸ਼ਲ ਜਿਹੜਾ ਕਾਰ ਧੋਣ ਲਈ ਸ਼ੈਂਪੂ ਚਾਹੀਦਾ ਹੁੰਦਾ, ਉਹ ਵੀ ਲੈ ਕੇ ਆਏ ਆ। ਲਓ ਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਜੋ Car Washer ਆਪਾਂ ਲੈ ਕੇ ਆਏ ਆ, ਉਹਦੇ ਨਾਲ ਬਾਕਸ ਦੇ ਵਿੱਚ ਕੀ ਕੀ ਸਮਾਨ। ਸਭ ਤੋਂ ਆਪਾਂ ਪਹਿਲਾਂ ਗੱਲ ਕਰਦੇ ਹਾਂ ਕਿ ਜੋ ਇਹ ਇੱਕ ਤੁਸੀਂ ਬੋਤਲ ਦੇਖ ਰਹੇ ਹੋ ਛੋਟੀ ਜਿਹੀ, ਬਹੁਤ ਹੀ ਕੰਮ ਦੀ ਚੀਜ਼ ਆ। ਜੇ ਤੁਸੀਂ Car Washer ਲੈ ਕੇ ਆ ਰਹੇ ਹੋ, Car Washer ਦੇ ਨਾਲ ਹੀ ਇਹ ਮਿਲਦੀ ਹੈ। ਜਦੋਂ ਆਪਾਂ ਗੱਡੀ ਧੋਣੀ ਹੁੰਦੀ, ਆਪਾਂ ਨੂੰ ਇਹ ਹੁੰਦਾ ਕਿ ਆਪਾਂ ਚੰਗੀ ਤਰ੍ਹਾਂ ਸਰਫ ਜਾਂ ਸ਼ੈਂਪੂ ਲਾ ਕੇ ਸਾਫ਼ ਕਰੀਏ। ਸੋ ਇਹਦੇ 'ਚ ਆਪਾਂ ਸ਼ੈਂਪੂ ਪਾ ਸਕਦੇ, ਜਿਹੜੀ ਆਪਾਂ ਬੋਟਲ ਵੱਡੀ ਲੈ ਕੇ ਆਏ ਸੀ ਸ਼ੈਂਪੂ ਦੀ। ਸੋ ਬਹੁਤ ਵਧੀਆ ਝੱਗ ਬਣੂਗੀ, ਫੋਮ ਬਣੂਗੀ। ਸੋ ਤੁਸੀਂ ਈਜ਼ੀਲੀ ਗੱਡੀ ਨੂੰ ਧੋ ਸਕਦੇ ਆ। ਸੋ ਬਹੁਤ ਹੀ ਵਧੀਆ ਚੀਜ਼ ਆ। ਇੱਕ ਇਹ ਤੋਂ ਵੱਡੀ ਬੋਤਲ ਵੀ ਆਉਂਦੀ, ਉਹ ਕਮਰਸ਼ੀਅਲ ਹੁੰਦੀ ਆ, ਪਰ ਆਪਾਂ ਇਹੀ ਲੈ ਕੇ ਆਏ ਜਿਹੜੀ Car Washer ਦੇ ਨਾਲ ਮਿਲੀ। ਜੇ ਤੁਸੀਂ ਜ਼ਿਆਦਾ ਝੱਗ ਬਣਾਉਣਾ ਚਾਹੁੰਦੇ ਤਾਂ ਉਹ ਬੋਤਲ ਵੀ ਤੁਸੀਂ ਬਾਏ ਕਰ ਸਕਦੇ ਹੋ। ਇਹ ਵਧੀਆ ਚੀਜ਼ ਆ। ਲਓ ਜੀ, ਆਪਾਂ ਨੂੰ ਬਾਕਸ ਦੇ ਵਿੱਚ ਇੱਕ ਪਾਈਪ ਮਿਲੀ ਜਿਹਦੇ ਨਾਲ ਆਪਾਂ ਕਾਰ ਧੋਵਾਂਗੇ, ਗੰਨ ਇਹਦੇ ਅੱਗੇ ਲੱਗ ਜਾਣੀ ਆ। ਇੱਕ ਆਹ ਜਿਹੜੀ ਹੈਗੀ ਆ, ਇਹ ਆਪਣਾ ਬਾਲਟੀ ਦੇ ਵਿੱਚ ਲਾ ਦਾਂਗੇ ਹਨਾ, ਉੱਥੋਂ ਇਹ ਪਾਣੀ ਚੱਕੂਗਾ ਜਿਹੜਾ ਪੰਪ ਹੈਗਾ। ਤੇ ਆਹ ਸਪੈਸ਼ਲ ਪੰਪ ਆ ਜਾਂ ਮੋਟਰ ਕਹਿ ਲਓ, ਜਿਹੜਾ ਮਤਲਬ ਕਿ ਪ੍ਰੋਪਰ ਜਿਹਦਾ ਕੰਮ ਆ ਹਨਾ, Khaitan ਕੰਪਨੀ। ਸੋ ਹੁਣ ਆਪਾਂ ਇਹਨੂੰ ਕਰਦੇ ਆ ਅਟੈਚ, ਤੁਹਾਨੂੰ ਦਿਖਾਉਣੇ ਆ ਕਿ ਕਿੱਦਾਂ ਇਹ ਚੱਲੂਗਾ। ਸੋ ਆ ਜਾਓ। ਲਓ ਜੀ, ਹੁਣ ਆਪਾਂ ਅਟੈਚ ਕਰਦੇ। ਇਧਰੋਂ ਆਪਾਂ ਜਿਹੜਾ ਪੰਪ ਆ ਉਹਨੂੰ ਹਨਾ ਲਾ ਲਈ ਆ, ਉਧਰ ਤਾਰ ਲਾਤੀ ਆ। ਹੁਣ ਇੱਕ ਪਾਈਪ ਆਪਾਂ ਬਾਲਟੀ 'ਚ ਲਾ ਦਾਂਗੇ। ਆ ਦੇਖੋ, ਇਧਰੋਂ ਆਪਾਂ ਅਟੈਚ ਕਰਦੇ ਆ ਇਹਨੂੰ, ਪਾਈਪ ਅਟੈਚ ਕਰਦੇ ਆ। ਜਿਹੜੀ ਜਿੱਥੋਂ ਇਹਨੇ ਪਾਣੀ ਚੱਕਣਾ, ਪਹਿਲਾਂ ਉਹ ਪਾਈਪ ਲਾਵਾਂਗੇ। ਆ ਦੇਖੋ, ਉਹਦੇ ਲੱਗੇ ਅੱਗੇ ਇਦਾਂ ਦਾ ਕਲੰਪ ਲੱਗ ਜਾਣਾ ਇੱਕ। ਆਪਾਂ ਕੱਸ ਲਿਆ, ਇਸ ਤੋਂ ਬਾਅਦ ਇਹ ਚੜ ਜਾਣੀ ਉੱਪਰ ਇਹਦੇ, ਪ੍ਰੋਪਰ ਚੜ ਗਈ। ਦੇਖੋ, ਆਈ ਬ੍ਰਸ਼ ਫੜੀ। ਆ ਦੇਖੋ, ਇਹਨੂੰ ਇਦਾਂ ਬੈਕ ਕਰਕੇ ਇਸ ਤਰ੍ਹਾਂ ਇਹਨੇ ਚੜ ਜਾਣਾ ਇਹਦੇ ਤੇ। ਆ ਚੁੱਕੋ, ਚੜ ਗਈ। ਇਹਨੂੰ ਆਪਾਂ ਪਾਈਪ ਨੂੰ ਇੱਧਰ ਵਿੱਚ ਲਾ ਦਾਂਗੇ ਬਾਲਟੀ ਦੇ। ਆ ਦੇਖੋ, ਬਾਲਟੀ 'ਚ ਲੱਗ ਗਈ। ਲਓ ਜੀ, ਚੰਗੀ ਤਰ੍ਹਾਂ ਡੁਬੋ ਦਿਓ ਪਾਣੀ ਦੇ ਵਿੱਚ, ਜਾਂ ਇਹ ਤੋਂ ਕਾਸੇ ਨਾਲ ਬੰਨਣਾ ਪੈਣਾ ਲੱਗਦਾ ਹਨਾ। ਤੇ ਜਿਹੜੀ ਸੈਕਿੰਡ ਪਾਈਪ ਆ, ਜਿਹੜਾ ਪ੍ਰੈਸ਼ਰ ਲਈ ਆ, ਉਹ ਆਪਾਂ ਇੱਧਰ ਕੱਸ ਦਾਂਗੇ। ਇਦਾਂ ਚੂੜੀ ਬਣੀ ਹੋਈ ਆ, ਚੂੜੀ 'ਚ ਫਸੀ ਜਾਊਗੀ। ਇਸ ਤਰ੍ਹਾਂ ਕਸੀ ਗਈ। ਲਓ ਜੀ, ਆਪਣਾ ਕੰਮ ਹੋ ਗਿਆ ਓਕੇ। ਹੁਣ ਆਪਾਂ ਗੰਨ ਚਾੜਨੀ ਆ। ਆਹ ਗੰਨ ਆ ਜਿਹੜੀ, ਇਹ ਵੀ ਆਪਾਂ ਕੱਸ ਦਾਂਗੇ। ਆਹ ਦੇਖੋ, ਐ ਲੱਗ ਜਾਣੀ ਆ। ਇਹਦੇ ਵੀ ਚੂੜੀ ਬਣੀ ਹੋਈ ਆ। ਹੋ ਗਿਆ ਕੰਮ ਓਕੇ? ਠੀਕ ਆ। ਇੱਥੋਂ ਆ ਪ੍ਰੈਸ਼ਰ ਵੱਧ ਘੱਟ ਕਰਾਂਗੇ। ਪਹਿਲਾਂ ਆਪਾਂ ਸਿੰਪਲ ਪਾਈਪ ਖੋਲ ਲੈਂਦੇ ਆ। ਦੇਖੋ ਜੀ, ਆਪਾਂ ਪ੍ਰੋਪਰ ਕਨੈਕਟ ਕਰਤਾ। ਇੱਕ ਪਾਈਪ ਜਿਹੜੀ ਇੱਧਰੋਂ ਲਾਈ ਆ, ਇਹ ਬਾਲਟੀ ਚ ਲਾਤੀ ਆ, ਤੇ ਇੱਧਰੋਂ ਆਪਾਂ ਜਿਹਨਾਂ ਪ੍ਰੈਸ਼ਰ ਬਣਾਉਣਾ, ਦੋ ਤਿੰਨ ਬਾਲਟੀਆਂ 'ਚ ਆਪਣੀ ਕਾਰ ਪ੍ਰੋਪਰ ਧੋਤੀ ਜਾਣੀ ਆ। ਤੇ ਯੁਵਰਾਜ ਰੈਡੀ ਖੜਾ ਹਨਾ।
ਦੇਖੋ ਕਿੰਨਾ ਤੇਜ਼ ਪ੍ਰੈਸ਼ਰ ਆ, ਫੁੱਲ ਤੇਜ਼ ਪ੍ਰੈਸ਼ਰ ਆ। ਇਹ ਜਿਹੜਾ ਪ੍ਰੈਸ਼ਰ ਆ, ਇਹਨੂੰ ਆਪਾਂ ਸਿੱਧਾ ਨਾ ਕਦੇ ਵੀ ਆਪਾਂ ਨੂੰ ਮਾਰਨਾ ਨਹੀਂ ਚਾਹੀਦਾ। ਜਿਵੇਂ ਆਪਾਂ ਗਾਰਾ ਗੂਰਾ ਕੱਢਣਾ ਇੱਕ ਵਾਰੀ, ਉਹਦੇ ਲਈ ਇਹ ਤਿੱਖਾ ਪ੍ਰੈਸ਼ਰ ਠੀਕ ਰਹਿੰਦਾ। ਦੇਖੋ, ਦੇਖੋ ਕਿੱਦਾਂ ਕੱਢਦੀ ਆ ਨਾ ਗਾਰਾ ਪੂਰਾ। ਆਹ ਦੇਖੋ, ਜਿਵੇਂ ਆਹ ਗਾਰਾ ਦੇਖੋ, ਚਮਕਾ ਦੂਗੀ ਬਿਲਕੁਲ। ਆਹ ਦੇਖੋ ਕਿੰਨਾ ਗਾਰਾ ਸੀ, ਬਿਲਕੁਲ ਇਹਨੇ ਲਾਤਾ ਇੱਧਰੋਂ। ਜਿਵੇਂ ਟਾਇਰ ਟੂਰਾਂ ਦੀ ਸਫਾਈ ਕਰਨੀ, ਇਹਦੇ ਨਾਲ ਆਪਾਂ ਈਜ਼ੀਲੀ ਕਰ ਸਕਦੇ ਆ। ਆਹ ਦੇਖੋ, ਇੱਥੇ ਵੀ ਗਾਰਾ ਜਿਵੇਂ, ਆਹ ਦੇਖੋ। ਹੁਣ ਆਪਾਂ ਜਿਵੇਂ ਬਾਡੀ ਤੇ ਪਾਣੀ ਮਾਰਨਾ ਤਾਂ ਇਧਰੋਂ ਪ੍ਰੈਸ਼ਰ ਚੇਂਜ ਕਰ ਲੈਣਾ। ਦੇਖੋ, ਪਹਿਲਾਂ ਤਿੱਖਾ ਪ੍ਰੈਸ਼ਰ ਆ, ਹੁਣ ਇਹਨੂੰ ਆਪਾਂ ਇਦਾਂ ਕਰ ਲੈਂਦੇ ਆ। ਆਹ ਦੇਖੋ, ਫਿਰ ਇਹ ਤੋਂ ਬਾਅਦ ਫੋਮ ਮਾਰਾਂਗੇ। ਉਹ ਥੋੜੇ ਜਿਹੇ ਪਾਣੀ ਦੇ ਨਾਲ ਹੀ ਗੱਡੀ ਆਪਣੀ ਧੋਤੀ ਗਈ ਆ, ਬਹੁਤ ਵਧੀਆ ਚਮਕਦੀ ਹੈ ਗੱਡੀ। ਉੱਤੇ ਸੁੱਕਾ ਕੱਪੜਾ ਮਾਰਨਾ। ਸੋ ਬਹੁਤ ਵਧੀਆ ਚੀਜ਼ ਲੱਗੀ ਸਾਨੂੰ। ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿਵੇਂ ਲੱਗੀ। ਜਿਵੇਂ ਆਪਾਂ ਘਰੇ ਗੱਡੀ ਧੋਣੀ ਹੁੰਦੀ ਆ, ਮਤਲਬ ਤਿੰਨ ਚਾਰ ਬਾਲਟੀਆਂ ਨਾਲ ਆਰਾਮ ਨਾਲ ਗੱਡੀ ਵਧੀਆ ਸਾਫ਼ ਸੁਥਰੀ ਹੋ ਜਾਂਦੀ ਹੈ, ਧੋਤੀ ਜਾਂਦੀ ਆ ਤੇ ਪੂਰੀ ਗੱਲਬਾਤ ਬਣ ਜਾਂਦੀ ਆ। ਤੁਸੀਂ ਬਹੁਤ ਹੀ ਆਰਾਮ ਦੇ ਨਾਲ ਨਾ ਥੋੜੇ ਜਿਹੇ ਪਾਣੀ ਨਾਲ ਗੱਡੀ ਧੋ ਸਕਦੇ, ਪ੍ਰੈਸ਼ਰ ਬਹੁਤ ਵਧੀਆ ਬਣਦਾ। ਇੱਕ ਚੀਜ਼ ਤੁਹਾਨੂੰ ਦੱਸ ਦਈਏ, ਕਾਫੀ ਭੈਣ ਭਰਾ ਰੇਟ ਦਾ ਪੁੱਛਣਗੇ ਵੀ ਕਿੰਨੇ ਦਾ ਆਇਆ। ਲਗਭਗ ਇਹ ਆਪਾਂ ਨੂੰ 8500 ਰੁਪਏ ਦਾ ਪੈ ਗਿਆ। ਸੋ 8000 ਤੋਂ 8500 ਦੀ ਰੇਂਜ ਦੇ ਵਿੱਚ ਇਹ ਮਿਲ ਜਾਂਦਾ। ਸੋ ਵਧੀਆ ਚੀਜ਼ ਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਲੱਗੀ। ਹੋਰ ਅਪਡੇਟਸ ਲਈ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਸਤਿ ਸ਼੍ਰੀ ਅਕਾਲ ਜੀ।